ਲਓ ਜੀ, ਤਿਆਰੀ ਚੱਲ ਪਈ ਕੱਲ ਨੂੰ ਸੰਗਰੂਰ ਜਾਣ ਦੀ, ਠੀਕ ਹੈ। ਟਰਾਲੀਆਂ ਸਾਡੀਆਂ ਤਿਆਰ ਨੇ, ਤਿਆਰ ਕਰੀ ਜਾਂਦੇ ਨੇ, ਚਾਚੇ ਹੋਰੀ ਲੱਗੇ ਹੋਏ ਨੇ ਸਾਰੇ, ਤੇ ਸਾਡੇ ਨੰਬਰਦਾਰ ਹੋਰੀ ਲੱਗੇ ਹੋਏ ਨੇ, ਤੇ ਬਾਈ ਦਾ ਡੈਡੀ ਖੜਾ ਹੈਗਾ, ਉਹਦੇ ਨਾਲ ਵੀ ਤੁਹਾਡੀ। ਬਾਪੂ, ਲਾ ਕੇ ਸਵੇਰ ਦੀ ਲੱਗੇ ਪਏ ਹੋ ਤਿਆਰੀਆਂ ਕਰਨ। ਕਿੰਨੀਆਂ ਟਰਾਲੀਆਂ ਜਾਣਗੀਆਂ ਆਪਣੇ ਪਿੰਡੋਂ?
18।
ਠੀਕ ਹੈ, ਸਾਰੇ ਪਿੰਡ ਵਾਲੇ ਆਪਦੀਆਂ ਆਪਦੀਆਂ ਨੇ ਨਾ ਪਿੰਡ ਵਾਲੇ ਦੇ 18 ਟਰਾਲੀਆਂ ਆਪਣੇ ਪਿੰਡ ਦੀਆਂ ਨੇ।
ਪਿੰਡ ਦੀਆਂ 18 ਟਰਾਲੀਆਂ।
ਇਹਦਾ ਚਾਚਾ ਫਿਰ ਪੱਕਾ ਹੀ ਪ੍ਰਬੰਧ ਕਰਿਆ, ਜਿਵੇਂ ਤੰਬੂ ਤੰਬੂ ਲਾ ਰੱਖਿਆ।
ਪੱਕੇ ਝੰਡੇ ਗੱਡਾਂਗੇ।
ਠੀਕ ਹੈ।
ਟਰਾਲੀ ਰਾਸ਼ਨ ਦੀ।
ਇੱਕ ਟਰਾਲੀ ਰਾਸ਼ਨ ਦੀ ਹੈ, ਬਾਕੀ ਸਾਰੀਆਂ ਆਪਣੇ ਬੰਦੇ ਬਹਿ ਕੇ ਜਾਣਗੇ। ਤਿਆਰ ਹੋ ਫਿਰ ਚਾਚਾ ਜਾਣ ਵਾਸਤੇ? ਲੈ ਤੁਹਾਨੂੰ ਉਧਰ ਨੰਬਰਦਾਰ ਹੋਰਾਂ ਨਾਲ ਵੀ। ਨੰਬਰਦਾਰ ਸਾਹਿਬ, ਦਿੱਲੀ ਵਾਲੇ ਮੋਰਚੇ ਵਾਂਗੂ ਤਿਆਰੀ ਚੱਲ ਰਹੀ ਹੈ।
ਤਿਆਰ ਹੈ, ਓਕੇ। ਪੂਰੀ ਤਿਆਰੀ, ਪੂਰੀ।
ਵੀ ਚਾਹੇ ਇੱਕ ਦਿਨ ਲੱਗੇ, ਚਾਹੇ 10 ਦਿਨ ਲੱਗਣ।
ਆਉਂਦੇ ਨੇ ਇੱਕ ਇੱਕ ਦਿਨ ਨਹੀਂ, ਜਦੋਂ ਕੋਈ ਫੈਸਲਾ ਕਲੀਅਰ ਹੋਊ ਉਦੋਂ ਆਵਾਂਗੇ ਉੱਥੇ।
ਪਰਚੇ ਰੱਦ, bhana sidhu ਬਾਹਰ।
ਜਿੰਨਾ ਚਿਰ ਪਰਚੇ ਰੱਦ ਨਹੀਂ ਆਉਂਦੇ, ਘਰੇ ਨਹੀਂ ਆਉਂਦਾ, ਓਨਾ ਚਿਰ ਆਉਂਦੇ ਨਹੀਂ।
ਓਨਾ ਟਾਈਮ ਟਰਾਲੀਆਂ ਸੰਗਰੂਰ ਹੀ ਰਹਿਣਗੀਆਂ, ਮੁੱਖ ਮੰਤਰੀ ਦੇ ਘਰ ਮੂਹਰੇ।
ਟਰਾਲੀਆਂ ਉੱਥੇ ਸੰਗਰੂਰ ਹੀ ਰਹਿਣਗੀਆਂ, ਆਪ ਵੀ ਉੱਥੇ ਰਹਾਂਗੇ।
ਠੀਕ ਹੈ, ਤੇ ਬਾਈ ਹੋਰੀ ਸਾਰੇ ਲੱਗੇ ਹੋਏ ਨੇ ਕਰਨ ਤਿਆਰੀ, ਤੇ ਉਧਰਲੇ ਪਾਸੋਂ ਵੀ ਮੈਂ ਤੁਹਾਡੀ ਜਾ ਕੇ ਉਧਰ ਵੀ ਦਿਖਾਉਣਾ ਤੁਹਾਨੂੰ ਮੈਂ। ਇੱਕ ਟਰਾਲੀ ਆ ਤਾਂ ਇਹ ਚ ਰਾਸ਼ਨ ਹੈ ਬਾਈ, ਇਹ ਚ ਟਰਾਲੀ ਚ ਬੰਦ ਕਰਕੇ ਆਏ ਜਾਵਾਂ ਹੈ।
ਸਵੇਰੇ ਧਰਾਂਗੇ ਹੁਣ।
ਸਵੇਰੇ ਧਰੋਂ?
ਹਾਂ, ਹੁਣ ਤਿਆਰੀ ਵਿਆਰੀ ਕਰਕੇ ਖੜਾਉਣੇ ਆ।
ਠੀਕ ਹੈ, ਦਿੱਲੀ ਵਾਂਗੂ ਕਰੀ ਜਾਂਦੇ ਨੇ ਬਾਈ ਕੰਮ। ਜਿਵੇਂ
ਦਿੱਲੀ ਵਾਲਾ ਕੰਮ ਹੀ ਕਰਾਂਗੇ ਪੱਕਾ। ਹੁਣ ਪੱਕਾ ਜੁਗਾੜ ਲੈ ਕੇ ਹੀ ਤੁਰਾਂਗੇ।
kotduna ਪਿੰਡ ਤੁਹਾਡਾ ਸਾਥ ਬਹੁਤ ਜ਼ਿਆਦਾ ਦਿੰਦਾ ਹੈ।
ਸਾਥ ਵੀਰੇ, ਹੱਕ ਬਣਦਾ ਸਾਡਾ ਸਾਥ ਦੇਣ ਦਾ।
ਟਰਾਲੀਆਂ ਆਈਆਂ ਨੇ, ਆਪਣੇ ਆਪ ਆਈਆਂ ਨੇਗੀਆਂ, ਅਸੀਂ ਕਿਸੇ ਨੂੰ ਕਿਹਾ ਨਹੀਂਗਾ।
ਕਿਸੇ ਨੂੰ ਨਹੀਂ ਕਿਹਾ।
ਕਿਸੇ ਨੂੰ ਨਹੀਂ ਕਿਹਾ, ਸਾਰੀਆਂ ਸੇਵਾ 'ਚ ਨੇ ਟਰਾਲੀਆਂ ਇਹ।
ਪਿੰਡ ਵਾਲਿਆਂ ਦੀਆਂ?
ਹਾਂ, ਸਾਰੀਆਂ। ਐ ਨਹੀਂ ਪਰ 25 ਤੋਂ 30 ਤੱਕ ਟਰਾਲੀਆਂ ਜਾਣਗੀਆਂ।
ਟਰੈਕਟਰ ਟਰਾਲੀਆਂ। ਅੱਛਾ।
ਹਾਂਜੀ।
ਠੀਕ ਹੈ, ਵੀ ਅਸੀਂ ਆਪਦਾ ਹੀ ਤੇਲ
ਜਿੰਨਾ ਵੀ ਸਾਡਾ ਡੀਜ਼ਲ ਖਰਚਾ ਸਾਰਾ ਆਪਣਾ ਆਪਦੇ ਕੋਲੋਂ।
ਟਰਾਲੀ ਲੋੜ ਆ ਜੀ।
ਅੱਛਾ, ਠੀਕ ਹੈ। ਇਹ ਕਿੰਨੇ ਕੁ ਵਜੇ ਤੁਰਨ ਦਾ ਸਾਰਾ ਸਿਸਟਮ ਇੱਥੋਂ ਆਪਣੇ ਪਿੰਡੋਂ?
9 ਵਜੇ ਆਪਾਂ ਅੱਡੇ ਤੇ ਹੋ ਜਾਂਗੇ।
9 ਵਜੇ ਆਪਾਂ ਅੱਡੇ ਤੋਂ ਉੱਥੇ ਲਾ ਲਾਂਗੇ ਸਾਰਾ ਜਾ ਕੇ, ਤੇ ਉੱਧਰ ਤੱਕ ਦਿਖਾਉਣਾ ਤੁਹਾਨੂੰ
ਕਾਫਲੇ ਬਣਾ ਕੇ ਲੈ ਕੇ ਚੱਲਾਂਗੇ ਸਾਰੇ।
ਕੋਟਦੂਨੇ ਤੋਂ?
ਕੋਟਦੂਨੇ ਤੋਂ।
ਠੀਕ ਹੈ, ਵੀ ਆਪਾਂ ਨੂੰ ਕੋਈ ਰੋਕੇ ਨਾ ਅੱਗੇ।
ਨਾ, ਨਾ।
ਜੇ ਰੋਕੇ,
ਜਿੱਥੇ ਰੋਕਿਆ ਉੱਥੇ ਹੀ ਬੈਠਾਂਗੇ।
ਉੱਥੇ ਹੀ ਧਰਨਾ ਆ। ਮੈਂ ਵੀ ਇਹੀ ਚੀਜ਼ ਕਹਿੰਦਾ ਸੀ ਵੀ ਜਿੱਥੇ ਰੋਕ ਲਿਆ ਉੱਥੇ ਹੀ ਰੁਕਣਾ ਆਪਾਂ ਨੇ। ਉਹ ਟਰੈਕਟਰ ਖੜੇ ਆ, ਟਰਾਲੀ ਖੜੀ ਹੈ, ਤਰਪਾਲਾਂ ਪਈਆਂ ਨੇ। ਆਹ ਤੁਸੀਂ ਦੇਖ ਲਓ।
ਤਿਆਰ ਹੋਈ ਨੇ ਟਰੈਕਟਰ।
ਅੱਛਾ, ਆਪਦੇ ਆਪਦੇ ਘਰਾਂ 'ਚ?
ਆਪਦੇ ਘਰਾਂ, ਹਾਂ।
ਠੀਕ ਹੈ ਬਾਈ, ਕੋਟਦੂਨੇ ਪਿੰਡ ਦਾ ਯਾਰ ਮੈਂ ਨਾ ਜਿੰਨਾ ਧੰਨਵਾਦ ਕਰਾਂ ਓਨਾ ਘੱਟ ਹੈ। ਪਿਛਲੀ ਵਾਰੀ ਜਦੋਂ ਆਪਣੇ ਬਾਈ ਵਾਸਤੇ ਇਕੱਠ ਰੱਖਿਆ ਸੀ, ਉਦੋਂ ਵੀ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀ, ਲੰਗਰ ਤੋਂ ਲੈ ਕੇ ਕੰਮ ਧੰਦੇ ਤੋਂ ਲੈ ਕੇ ਇੰਨਾ, ਕਿਉਂਕਿ ਸਹਿਯੋਗ ਕਿਉਂ ਦਿੰਦੇ ਨੇ ਸਾਰੇ? ਵੀ ਸੱਚ ਹੈ, ਸੱਚਾ ਬੰਦਾ ਹੈ, ਚੰਗੇ ਕੰਮ ਕਰਦਾ, ਪਿੰਡ ਦਾ ਨਾਂ ਬਣਦਾ, ਪਿੰਡ ਦਾ ਨਾਂ ਰੋਸ਼ਨ ਹੁੰਦਾ ਹੈ। ਉਹ ਚੀਜ਼ਾਂ ਵਾਸਤੇ ਹਨਾ ਹਰੇਕ ਬੰਦਾ ਖੜਦਾ ਹੀ ਹੁੰਦਾ ਹੈਗਾ। ਕੋਟਦੂਨੇ ਪਿੰਡ ਦਾ ਤਾਂ ਖਾਸ ਹੀ ਧੰਨਵਾਦ ਹੈ। ਹੋਰ ਕੁਝ ਕਹਿਣਾ ਚਾਹੋਗੇ ਜੀ?
ਵਧੀਆ ਜੀ, ਸਾਰੇ ਜਾਣੇ ਜ਼ਰੂਰ ਪਹੁੰਚਿਓ। ਅਸੀਂ ਤਾਂ ਪਿੰਡ ਪਿੰਡ ਅਨਾਉਂਸਮੈਂਟ ਵੀ ਕਰੀ ਜਾਂਦੇ ਆ, ਤੁਸੀਂ ਦੇਖ ਲਓ ਵੀ ਕਿੰਨੇ ਪਿੰਡਾਂ 'ਚ ਅਨਾਉਂਸਮੈਂਟਾਂ ਕਰਕੇ ਆਏ ਆ।
ਬਿਲਕੁਲ ਬਿਲਕੁਲ, ਆਪਣਾ ਹੱਕ ਵੀ ਬਣਦਾ ਹੈ।
ਹੱਕ ਵੀ ਬਣਦਾ, ਠੀਕ ਹੈ।
ਬਿਲਕੁਲ, ਨਾਲ ਖੜਨਾ।
ਮੈਂ ਤਾਂ ਪਹਿਲਾਂ ਵੀ ਇਹੀ ਗੱਲ ਕਹਿਣਾ ਜੀ ਵੀ ਤੁਸੀਂ ਸਾਡਾ ਸਾਥ ਨਾ ਦਿਓ, ਤੁਸੀਂ ਸੱਚ ਦਾ ਸਾਥ ਦਿਓ।
ਇੱਕ ਚੀਜ਼ ਹੋਰ ਮੈਨੂੰ ਬਾਈ ਨੇ ਦੱਸੀ, ਉਹ ਮੇਰੇ ਵੀ ਦਿਮਾਗ 'ਚ ਚੱਲੀ ਜਾਂਦੀ ਸੀ। ਮੈਂ ਆਖਿਆ, ਮਹਾਂ ਜੇ ਰੋਕ ਲਿਆ ਟਰੈਕਟਰ ਟਰਾਲੀਆਂ ਨੂੰ ਫੇਰ ਕੀ ਕਰਾਂਗੇ? ਕਹਿੰਦਾ ਜਿੱਥੇ ਰੋਕ ਲਿਆ ਉੱਥੇ ਹੀ ਆਪਣਾ ਧਰਨਾ ਹੈ।
ਸਾਰਿਆਂ ਨੂੰ ਵੀ ਇਹੀ ਅਪੀਲ ਹੈ, ਜਿੰਨੇ ਬੰਦੇ ਤੁਸੀਂ ਆਓਗੇ, ਹਾਂ, ਸਾਰਿਆਂ ਨੂੰ ਇਹੀ ਅਪੀਲ ਹੈ।
ਢੰਗ ਨਾਲ ਜਾਣਾ। ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ।
ਜਿੱਥੇ ਵੀ ਤੁਸੀਂ ਰੋਕ ਲਿਆ ਕਿਤੇ, ਉੱਥੇ ਹੀ ਬਹਿ ਜਿਓ।
ਬਸ।
ਵਾਪਸ ਮੁੜਨ ਦੀ ਲੋੜ ਨਹੀਂ, ਕਿਤੇ ਜਾਣ ਦੀ
ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ, ਹਾਂ, ਕਿਸੇ ਨੂੰ ਲੜਨ ਦੀ ਲੋੜ ਨਹੀਂ, ਸ਼ਾਂਤਮਈ। ਤੇ ਜਿਹੜੇ ਕੋਟਦੂਨੇ ਆਉਣਾ, 9 ਵਜੇ ਇੱਥੋਂ ਕਾਫਲਾ ਚੱਲੂਗਾ, ਇੱਧਰੋਂ ਚੱਲ ਪਿਓ ਨਾਲ, ਉਹ ਵੀ ਕੋਈ ਦਿੱਕਤ ਨਹੀਂ ਹੈਗੀ। ਜੇ ਕੋਈ ਨੇੜੇ ਵਾਲੇ ਨੇ ਉਹ ਇੱਧਰ ਆ ਜਿਓ।
ਸਿੱਧੇ ਪਹੁੰਚੋ। ਹਾਂ।
ਬਾਕੀ ਸਾਰਿਆਂ ਨੂੰ ਸੁਨੇਹਾ ਲਾਇਆ ਵੀ ਆਪਾਂ ਬਾਰਡਰ ਟੋਲ ਪਲਾਜ਼ੇ ਤੇ ਇਕੱਠੇ ਹੋਵਾਂਗੇ।
ਠੀਕ ਹੈ ਜੀ, ਠੀਕ ਹੈ।